ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਜੋਬਨ ਢਿੱਲੋਂ, ਤੁਹਾਡਾ ਰਾਣਾ ਸਟੱਡ ਫਾਰਮ ਤੇ ਸਵਾਗਤ ਹੈ ਜੀ। ਤੇ ਅੱਜ ਵਧੀਆ ਮੌਸਮ ਆ, ਅਸੀਂ ਸਾਰੇ ਝੁੱਲ ਸੁੱਕਣੇ ਪਾਏ ਹੋਏ ਆ ਤੇ ਤੁਹਾਨੂੰ ਆਪਣੇ ਘੋੜਿਆਂ ਦੇ ਦਰਸ਼ਨ ਕਰਾਉਣੇ, ਆਇਓ। ਮੈਂ ਉਮੀਦ ਕਰਦਾ ਵੀ ਸਾਰੇ ਭਰਾ ਭੈਣ ਭਰਾ ਸਹੀ ਹੋਣਗੇ। ਤੇ ਆਹ ਖੜੀ ਆ ਆਪਣੀ ਨਾਗਮਣੀ ਤੇ ਇੱਧਰ ਖੜਾ ਆਪਣਾ ਆਜ਼ਾਦ ਤੇ ਆਹ ਖੜਾ ਆਪਣਾ ਬਾਦਸ਼ਾਹ ਦਾ। ਦੇਖੋ ਪਿਆਰ ਸਾਡਾ। ਚੌਂਤਰੇ ਤੇ ਤੇ ਦੇਖੋ ਸਾਡਾ ਇਹ ਸਾ- ਬਸ ਸਾਡੇ ਨਾਲ ਹੀ ਪਿਆਰ ਆ। ਆ ਖੜੀ ਆਪਣੀ, ਆ ਖੜਾ ਆਪਣਾ ਆਜ਼ਾਦ ਬਾਦਸ਼ਾਹ। ਜਦੋਂ ਅੰਦਰ ਹੁੰਦਾ ਉਦੋਂ ਦਾ ਸਿਆਣਾ ਜਿਹਾ ਲੱਗਦਾ, ਜਦੋਂ ਬਾਹਰ ਆ ਜਾਂਦਾ ਉਦੋਂ ਪਤਾ ਚੱਲਦਾ ਵੀ ਇਹ ਕੀ ਚੀਜ਼ ਆ। Inder badshah ਦੀ ਸ਼ਾਈਨਿੰਗ। ਵੀਡੀਓ ਦੇ ਐਂਡ ਤੱਕ ਬਣੇ ਰਹੋ ਜੋਬਨ ਢਿੱਲੋਂ ਦੀ। ਆ ਸਾਡੀ ਹੈਗੀ ਆ ਪੰਜਾਬਣ, ਅਸੀਂ ਨਵੀਂ ਘੋੜੀ ਲਈ ਆ, ਮਤਲਬ ਵੀ ਅਸੀਂ ਇਹਦਾ ਆਹ ਘੋੜੀ ਆਪਣੇ ਤੂਫਾਨ ਤੋਂ ਮਿਲਣ ਵਾਸਤੇ ਆਈ ਆ।
ਅੱਜ ਜਿਵੇਂ ਕਿ ਬਾਈ ਮੌਸਮ ਤੁਸੀਂ ਦੇਖ ਹੀ ਰਹੇ ਹੋ, ਬਹੁਤ ਵਧੀਆ, ਧੁੱਪ ਧੱਪ ਵਧੀਆ।
ਆ ਦੋਨੇ ਖੜੇ ਆ, ਆ ਜੁਗਨੂ ਖੜਾ, ਉਹ ਤੂਫਾਨ ਖੜਾ, ਤੇ ਦੋਨੇ ਇੱਕ ਕਮਰੇ 'ਚ ਖੜ ਜਾਂਦੇ ਆ। ਜੇ ਤੂਫਾਨ ਤੇ ਬਾਦਸ਼ਾਹ ਖੜਾਉਣਾ ਹੋਵੇ, ਇਹ ਦੋਨੇ ਖੜ ਜਾਂਦੇ ਆ।
ਤੇ ਇਧਰ ਗੁਰਪ੍ਰੀਤ ਸਿੰਘ ਸਿੱਧੂ ਅਹ ਕਰੀ
ਦਵਿੰਦਰ ਸਿੰਧੂ, ਦਵਿੰਦਰ ਸਿੰਧੂ ਤੂਫਾਨ ਦੀ ਮਾਲਸ਼ ਕਰੀ ਜਾਂਦੇ ਆ।
ਤੂੰ ਵੀ ਲਾਗੇ ਨਾਲ ਗੱਲਾਂ ਗੱਲਾਂ ਦੀ ਨਾ ਰਿਹਾ ਕਰ, ਨਾਲ ਕੰਮ ਧੰਦਾ ਵੀ ਕਰਾ ਲਿਆ ਕਰ ਮਾੜਾ ਮੋਟਾ। ਤੇ ਜਿਵੇਂ ਕਿ ਬਾਈ ਤੁਹਾਨੂੰ ਦੱਸਿਆ ਹੀ ਸੀ ਵੀ ਆਪਣੇ ਤਕਰੀਬਨ ਸਾਰੇ ਜਾਨਵਰ ਹੀ ਜਾਣਗੇ। ਵੀ ਕਈ ਜਾਨਵਰਾਂ ਦੇ ਕੋਲੇ ਆਪਾਂ ਜਦੋਂ ਨਹੀਂ ਜਾਂਦੇ, ਮਤਲਬ ਕੋਈ ਕੰਮਕਾਰ ਹੋ ਜਾਂਦੇ ਭਰਾਵਾਂ ਦੇ ਤੇ ਨਹੀਂ ਜਾਣ ਦਾ ਕਾਰਨ ਹੀ ਚਿੜਚਿੜਾਪਣ ਆਉਂਦਾ ਜਾਨਵਰਾਂ ਦੇ ਵਿੱਚ। ਤੇ ਜੇ ਹੁਣ ਆਪਾਂ ਮੰਨ ਲਾ ਬਈ ਜਾਨਵਰਾਂ ਦੇ ਵਿੱਚ ਫਿਰ ਉਹੇ ਜਿਹੇ ਹੋ ਹੋ ਜਾਂਦੇ ਆ। ਨਹੀਂ ਆਮ ਆਪਾਂ ਜਾਨਵਰ ਦੇਖਦੇ ਆ ਵੀ ਮਗਰ ਨਹੀਂ ਖੜਨ ਦਿੰਦੇ ਕਿਸੇ ਨੂੰ ਵੀ। ਤੇ ਜਿਵੇਂ ਕਿ ਆਹ ਹੁਣ ਆਪਣਾ ਜੁਗਨੂ ਹੈ, ਜਿਵੇਂ ਛੋਟੀ ਉਮਰ ਹੀ ਆ ਹਜੇ ਇਹਦੀ, ਨਹੀਂ ਆਸ ਇਸ ਉਮਰ ਦੇ ਵਿੱਚ ਬੱਚੇ ਬਾਈ ਤਕਰੀਬਨ ਮਤਲਬ ਲਵੇ ਨਹੀਂ ਲੱਗਣ ਦੇ ਜਾਂ ਕੋਲੇ ਨਹੀਂ ਆਉਂਦੇ ਹਨਾ। ਤੇ ਇਹਨਾਂ ਦੇ ਵਿੱਚ ਬਿਲਕੁਲ ਵੀ ਮਤਲਬ ਇਹੋ ਜਿਹੀ ਕੋਈ ਗੱਲ। ਤੇ ਬਾਈ ਥੋੜਾ ਚਲੋ ਮੌਸਮ ਵੀ ਚੇਂਜ ਹੋਇਆ ਤੇ ਬਾਕੀ ਸਾਰੇ ਭਰਾ ਵੀ ਉਮੀਦ ਕਰਦੇ ਆ ਵੀ ਸਾਰੇ ਭਰਾ ਠੀਕ ਠਾਕ ਹੋਣਗੇ। ਤੇ ਮੌਸਮ ਚੇਂਜ ਹੋਣਾ ਕਰਕੇ ਅੱਜ ਧੁੱਪ ਧੱਪ ਚੰਗੀ ਨਿਕਲੀ ਆ ਤੇ ਜਾਨਵਰਾਂ ਨੂੰ ਧੁੱਪ ਵੀ ਲਵਾਉਣੀ ਬਹੁਤ ਜ਼ਰੂਰੀ ਆ।
ਤੁਹਾਨੂੰ ਅੱਜ ਆਜ਼ਾਦ ਦੀ ਚਾਲ ਦਿਖਾਉਣੇ ਆ।